ਸਭ ਤੋਂ ਅਹਿਮ ਤੇ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਦੇ ਉੱਤੇ ਬੈਠੇ ਨੇ। ਅੱਜ 73ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ ਤੇ ਜਗਜੀਤ ਸਿੰਘ ਡੱਲੇਵਾਲ ਦੇ ਲਈ 50 ਪਿੰਡਾਂ ਦੇ ਵਿੱਚੋਂ ਕੁਝ ਅਜਿਹਾ ਸਮਾਨ ਆਇਆ ਸੀ, ਜਿਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਭਾਵੁਕ ਹੋ ਕੇ ਲਾਈਵ ਹੋ ਗਏ। ਭਾਵੁਕ ਹੁੰਦਿਆਂ ਹੋਇਆਂ ਲਾਈਵ ਹੋ ਕੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਆਖਰ ਕੀ ਕੁਝ ਕਿਹਾ ਗਿਆ, ਤੁਹਾਨੂੰ ਇੱਕ ਵਾਰ ਜਗਜੀਤ ਸਿੰਘ ਡੱਲੇਵਾਲ ਦੀ ਉਹ ਭਾਵੁਕ ਅਪੀਲ।
ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਇਸ ਗੱਲ ਦਾ ਕਿ ਜੋ ਆਪਣਾ ਸਾਲ ਭਰ ਤੋਂ ਅੰਦੋਲਨ ਚੱਲਦਾ ਹੈ, ਉਸ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ ਹੁਣ 11, 12, 13 ਫਰਵਰੀ ਨੂੰ ਮਤਲਬ ਸਾਲ ਪੂਰਾ ਹੋਣ ਵਾਲਾ ਹੈ। ਇਸ ਲਈ ਸਾਰੇ ਬਾਰਡਰਾਂ ਦੇ ਉੱਤੇ ਪ੍ਰੋਗਰਾਮ ਰੱਖਿਆ ਗਿਆ ਹੈ ਕਿ ਪੂਰੀ ਤਾਕਤ ਦੇ ਨਾਲ ਆਪਾਂ ਉਹ ਪ੍ਰੋਗਰਾਮ ਕਰਨੇ ਆ, ਕਿਉਂਕਿ ਤੁਹਾਨੂੰ ਪਤਾ ਹੈ ਇਸ ਗੱਲ ਦਾ ਵੀ ਸਰਕਾਰ ਨੇ ਆਪਾਂ ਨੂੰ 14 ਫਰਵਰੀ ਨੂੰ ਮੀਟਿੰਗ ਦਿੱਤੀ ਹੈ। ਉਸ ਮੀਟਿੰਗ ਤੋਂ ਪਹਿਲਾਂ ਮੋਰਚਿਆਂ ਦੇ ਵਿੱਚ ਤੁਹਾਡੀ ਆਮਦ, ਮੋਰਚੇ ਪੂਰੀ ਤਾਕਤ ਦੇ ਵਿੱਚ ਦਿਸਣੇ ਚਾਹੀਦੇ ਹੈ। ਉਹਦੇ ਨਾਲ ਜਿੱਥੇ ਤੁਹਾਡੇ ਆਗੂਆਂ ਨੂੰ ਗੱਲਬਾਤ ਮਜ਼ਬੂਤੀ ਨਾਲ ਰੱਖਣ ਲਈ ਬਲ ਮਿਲੇਗਾ, ਉੱਥੇ ਉਹਦੇ ਬਰਾਬਰ ਬਰਾਬਰ ਸਰਕਾਰ ਵੀ ਕੁਛ ਇਸ ਮੋਰਚਿਆਂ ਦੇ ਵਿੱਚ ਵੱਡੀਆਂ ਪੰਚਾਇਤਾਂ ਹੋ ਕੇ ਜਦੋਂ ਇਕੱਠ ਹੋਣਗੇ, ਉਹਦਾ ਦਬਾਅ ਮੰਨੇਗੀ। ਸੋ ਇਸ ਲਈ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਰਤਨਪੁਰਾ ਬਾਰਡਰ ਦੇ ਉੱਤੇ ਸੰਘਰੀਆ ਮੰਡੀ ਦੇ ਬਿਲਕੁਲ ਨੇੜੇ 11 ਤਰੀਕ ਨੂੰ ਇੱਕ ਵੱਡੀ ਕਿਸਾਨ ਮਹਾਪੰਚਾਇਤ ਰੱਖੀ ਹੈ, ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਵੱਲੋਂ ਸਾਂਝੇ ਤੌਰ ਤੇ। ਤੋ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਕਿਸਾਨ ਇਸ ਅਪੀਲ ਨੂੰ ਸੁਣਦੇ ਆ, ਉਹ ਸਾਰੇ ਮੇਰੀ ਬੇਨਤੀ ਪ੍ਰਵਾਨ ਕਰਿਓ। ਪੂਰੀ ਤਾਕਤ ਦੇ ਨਾਲ, ਖਾਸ ਤੌਰ ਤੇ ਰਾਜਸਥਾਨ ਵਾਲੇ ਵੀਰ ਤੇ ਪੰਜਾਬ ਵਾਲੇ ਜਿਹੜੇ ਰਤਨਪੁਰਾ ਏਰੀਏ ਦੇ ਨੇੜੇ ਪੈਂਦੇ ਨੇ, ਉਹ ਸਾਰੇ ਪੂਰੀ ਤਾਕਤ ਦੇ ਨਾਲ
11 ਰਤਨਪੁਰ
ਤਰੀਕ ਦੇ ਵਿੱਚ ਜਿਹੜਾ ਆਪਣਾ ਵੱਡੀ ਪੰਚਾਇਤ ਹੋ ਰਹੀ ਹੈ, ਉਹਦੇ ਵਿੱਚ
ਮਹਾਪੰਚਾਇਤ ਦੀ ਕਰਿਓ।
ਆਪ ਸਭ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ
ਕਾ ਖਾਲਸਾ।
ਤੁਸੀਂ ਸੁਣਿਆ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ ਜਿਹੜੇ ਲੋਕ ਆਪਣੇ ਖੇਤਾਂ ਦੇ ਵਿੱਚੋਂ ਟਿਊਬਵੈੱਲਾਂ ਤੋਂ ਜਗਜੀਤ ਸਿੰਘ ਡੱਲੇਵਾਲ ਦੇ ਲਈ ਪਾਣੀ ਲੈ ਕੇ ਆਏ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਖੇਤਾਂ ਦੀ ਲੜਾਈ ਲੜ ਰਹੇ ਨੇ, ਖੇਤੀ ਦੀ ਲੜਾਈ ਲੜ ਰਹੇ ਨੇ, ਅੰਨਦਾਤਾ ਦੀ ਲੜਾਈ ਲੜ ਰਹੇ ਨੇ। ਇਸੇ ਕਰਕੇ ਉਹ ਹੁਣ ਪਿੰਡਾਂ ਦੇ ਵਿੱਚੋਂ ਜੋ ਲੋਕ ਨੇ ਉਹਨਾਂ ਦੇ ਲਈ ਜਲ ਲੈ ਕੇ ਆ ਰਹੇ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਅੰਨ ਨਹੀਂ ਖਾ ਰਹੇ, ਸਿਰਫ ਪਾਣੀ ਹੀ ਪੀ ਰਹੇ ਨੇ ਤੇ ਮੈਡੀਕਲ ਟਰੀਟਮੈਂਟ ਦੇ ਸਹਾਰੇ ਹੀ ਜੀ ਰਹੇ ਨੇ। ਤਾਂ ਲੋਕ ਹੁਣ ਜਲ ਲੈ ਕੇ ਆ ਰਹੇ ਨੇ, ਉਹਨਾਂ ਦਾ ਧੰਨਵਾਦ ਕੀਤਾ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ। ਤਾਂ ਦੱਸ ਦਈਏ ਕਿ 12 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਣ ਜਾ ਰਿਹਾ, ਮਹਾਪੰਚਾਇਤ ਕੀਤੀ ਜਾ ਰਹੀ ਆ ਸਾਰੇ ਕਿਸਾਨ ਆਗੂਆਂ ਦੇ ਵੱਲੋਂ। ਬਾਕੀ ਦੇ ਕਿਸਾਨਾਂ ਨੂੰ ਜੋ ਹਾਲੇ ਵੀ ਘਰਾਂ ਦੇ ਵਿੱਚ ਨੇ ਤਾਂ ਉਹਨਾਂ ਨੂੰ ਅਪੀਲ ਕੀਤੀ ਆ। ਇਕੱਲੇ ਕਿਸਾਨਾਂ ਨੂੰ ਅਪੀਲ ਨਹੀਂ, ਬਲਕਿ ਇਹ ਹਰ ਇੱਕ ਉਸ ਇਨਸਾਨ ਦੇ ਲਈ ਅਪੀਲ ਕੀਤੀ ਆ ਜੋ ਅੰਨ ਖਾਂਦਾ, ਤੇ ਉਹਨਾਂ ਨੂੰ ਅਪੀਲ ਕੀਤੀ ਆ, ਦੁਕਾਨਦਾਰਾਂ ਨੂੰ ਅਪੀਲ ਕੀਤੀ ਆ, ਕਾਰੋਬਾਰੀਆਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਇਸ ਮਹਾਪੰਚਾਇਤ ਦੇ ਵਿੱਚ ਪਹੁੰਚੋ। 11 ਤਰੀਕ ਨੂੰ ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਮਹਾਪੰਚਾਇਤ ਹੋਣ ਜਾ ਰਹੀ ਆ, 12 ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਮਹਾਪੰਚਾਇਤ ਤੇ 13 ਤਰੀਕ ਨੂੰ, 13 ਫਰਵਰੀ ਨੂੰ, ਕਿਉਂਕਿ ਇੱਕ ਸਾਲ ਪੂਰਾ ਹੋ ਜਾਵੇਗਾ ਕਿਸਾਨੀ ਅੰਦੋਲਨ 2 ਨੂੰ ਚੱਲਦਿਆਂ, ਸ਼ੰਭੂ ਬਾਰਡਰ ਦੇ ਉੱਤੇ 13 ਫਰਵਰੀ ਨੂੰ ਵੱਡਾ ਇਕੱਠ ਕਰਨ ਦੀ ਅਪੀਲ ਕੀਤੀ ਗਈ ਆ। 14 ਫਰਵਰੀ ਨੂੰ ਜਿਹੜੀ ਕਿਸਾਨਾਂ ਦੇ ਨਾਲ ਕੇਂਦਰ ਦੀ ਮੀਟਿੰਗ ਹੋਣ ਵਾਲੀ ਆ। ਤਾਂ ਲਗਾਤਾਰ 4 ਦਿਨ ਜਿਹੜੇ ਨੇ, ਇਹ 4 ਦਿਨ ਤੁਸੀਂ ਯਾਦ ਰੱਖ ਲਓ। ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ 11 ਫਰਵਰੀ ਨੂੰ, 12 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ, 13 ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਤੇ 14 ਫਰਵਰੀ ਨੂੰ ਕਿਸਾਨਾਂ ਦੀ ਮੀਟਿੰਗ, ਜਿਸ ਮੀਟਿੰਗ ਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ। ਤਾਂ 13 ਫਰਵਰੀ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ 13 ਮੰਗਾਂ ਨੂੰ ਲੈ ਕੇ। ਹੁਣ 13 ਫਰਵਰੀ ਨੂੰ ਸ਼ੰਭੂ ਬਾਰਡਰ ਤੇ ਇਕੱਠ, 12 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਇਕੱਠ। ਤਾਂ ਆਖਰ ਕਿੰਨਾ ਕੁ ਵੱਡਾ ਇਕੱਠ ਹੁੰਦਾ ਇਸ ਇਕੱਠ ਦਾ, ਜੋ 14 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਆ, ਉਸ ਮੀਟਿੰਗ ਦੇ ਵਿੱਚ ਕੀ ਇਹਨਾਂ ਨੂੰ ਫਾਇਦਾ